ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਡਾਕਟਰ ਐਸ ਪੀ ਓਬਰਾਏ ਵੱਲੋਂ ਚਲਾਏ ਜਾ ਰਹੇ ਸਰਬੱਤ ਦਾ ਭਲਾ ਟਰੱਸਟ ਦੇ ਵੱਲੋਂ ਅ, ਮੈਡਮ ਡਾਕਟਰ ਇੰਦਰਜੀਤ ਕੌਰ ਜੀ ਸਾਡੇ ਕਾਲਜ ਦੇ ਸੰਤਾਲੀ ਵਿਦਿਆਰਥੀਆਂ ਦੀ ਮਾਇਕ ਸਹਾਇਤਾ ਦੇ ਲਈ ਦੋ ਲੱਖ ਇੱਕ ਹਜ਼ਾਰ ਪੰਜ ਸੌ ਰੁਪਏ ਦਾ ਚੈੱਕ ਆਪਣੇ ਹੱਥੀਂ ਭੇਟ ਕਰਨ ਆਏ ਹਨ। ਅ, ਇਸ ਮੌਕੇ ਤੇ ਮੈਂ ਆਪਣੇ ਵੱਲੋਂ, ਆਪਣੇ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਅ, ਡਾਕਟਰ oberoi ਜੀ ਦਾ ਤੇ ਮੈਡਮ ਇੰਦਰਜੀਤ ਜੀ ਦਾ ਖਾਸ ਧੰਨਵਾਦ ਕਰਦਾ, ਜਿਹੜੇ ਹਰ ਸਾਲ ਸਾਡੇ ਲੋੜਵੰਦ ਵਿਦਿਆਰਥੀਆਂ ਨੂੰ ਮਦਦ ਦਿੰਦੇ ਨੇ ਔਰ ਉਹਨਾਂ ਦੇ ਭਵਿੱਖ ਦੇ ਲਈ ਆਪਣੀ ਪੜ੍ਹਾਈ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਲਈ ਮਦਦ ਦਿੰਦੇ ਨੇ। ਇੱਕ ਵਾਰ ਫਿਰ ਧੰਨਵਾਦ।
ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਐਸ ਪੀ ਓਬਰਾਏ ਸਾਹਿਬ ਦਾ, ਜਿਨ੍ਹਾਂ ਦੇ ਪ੍ਰੇਰਨਾ ਦੇ ਸਦਕਾ ਅਸੀਂ ਹਰ ਸਾਲ ਪੰਜ ਸਾਲਾਂ ਤੋਂ ਲਗਾਤਾਰ ਤੇ ਬ- ਸਾਡੇ ਪੰਜਾਹ ਬੱਚਿਆਂ ਨੇ ਉਹਨਾਂ ਨੇ ਅਡਾਪਟ ਕੀਤੇ ਹੋਏ ਨੇ ਤੇ ਪੰਜਾਹ ਬੱਚਿਆਂ ਦੀ ਉਹ ਸਕਾਲਰਸ਼ਿਪ ਸਾਨੂੰ ਮੁਹੱਈਆ ਕਰਾਉਂਦੇ ਆ। ਤੇ ਸਾਡੇ ਕਾਲਜ, ਸਾਡੇ ਬੱਚਿਆਂ ਵੱਲੋਂ ਤਾਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਲ ਨਾਲ ਅਸੀਂ ਇਹ ਦੁਆ ਕਰਦੇ ਹਾਂ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਉਹਨਾਂ ਦਾ ਟਰੱਸਟ ਦਾ ਜਿਹੜਾ ਹੈਗਾ ਸਾਡੇ ਲਈ ਹਮੇਸ਼ਾ ਸਾਥ ਬਣਿਆ ਰਹੇ ਤੇ ਉਹ ਆਪਣਾ ਹਮੇਸ਼ਾ ਲਈ ਸਾਡੇ ਨਾਲ ਖੜੇ ਰਹਿਣ, ਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਤੇ ਨਾਲ ਹੀ ਅਸੀਂ ਮੈਡਮ ਇੰਦਰਜੀਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਰੇ ਬੜੀ ਛਾਣਬੀਨ ਕਰਕੇ ਬੱਚਿਆਂ ਨੂੰ ਤੇ ਬੜੇ ਸੁਚੱਜੇ ਢੰਗ ਨਾਲ ਤੇ ਸਾਡੇ ਬੱਚਿਆਂ ਨੂੰ ਜਿਹੜੀ ਸਕਾਲਰਸ਼ਿਪ ਮੁਹੱਈਆ ਕਰਾਉਂਦੇ ਆ। ਧੰਨਵਾਦ।